Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ ਇਸ ਵੇਲੇ ਮੌਜੂਦ ਹਾਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਪਿੰਡ ਰੋੜੀਆਂ ਵਿਖੇ। ਤੇ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਹੈ। ਪੰਜਾਬ ਸਰਕਾਰ ਨੇ ਸਿੱਖਿਆ ਕ੍ਰਾਂਤੀ ਜਿਹੜੀ ਲੈ ਕੇ ਆਂਦੀ ਹੋਈ ਹੈ, ਉਹ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਵੱਡੀ ਵੱਡੀ ਫਲੈਕਸਾਂ, ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਰ ਉੱਥੇ ਹੀ ਪਿੰਡ ਰੋੜੀਆਂ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਹਾਲ ਕੀ ਆ? ਸਕੂਲ ਦੇ ਬਿਲਕੁਲ ਬਾਹਰ ਜਿਹੜਾ ਵਾਤਾਵਰਨ ਬਣਾਇਆ ਗਿਆ, ਉਹ ਬਹੁਤ ਸੁੰਦਰ ਹੈ ਤੇ ਬਹੁਤ ਖੁਸ਼ਬੂਦਾਰ ਵਾਤਾਵਰਨ ਹੈ, ਕਿਉਂਕਿ ਬੱਚੇ ਇੱਥੇ ਜਿਹੜੇ ਪੜ੍ਹਦੇ ਨੇ ਉਹਨਾਂ ਨੂੰ ਵਧੀਆ ਖੁਸ਼ਬੂ ਆਉਣੀ ਚਾਹੀਦੀ ਹੈ, ਬਹੁਤ ਸੋਹਣਾ ਮਾਹੌਲ ਬਣਨਾ ਚਾਹੀਦਾ ਹੈ। ਤੁਸੀਂ ਲੰਘ ਜਾਓ ਬਾਈ ਜੀ। ਬਹੁਤ ਸੋਹਣਾ ਮਾਹੌਲ ਬਣਨਾ ਚਾਹੀਦਾ ਹੈ ਤੇ ਉਹ ਮਾਹੌਲ ਤੁਹਾਨੂੰ ਦਿਖਾ ਰਿਹਾ ਮੈਂ ਤਸਵੀਰਾਂ 'ਚ। ਦੇਖ ਰਹੇ ਹੋ ਤੁਸੀਂ ਇੱਧਰ ਜਿਹੜੇ ਲੋਕ ਨੇ ਉਹ ਬਹੁਤ ਔਖੇ ਹੋ ਕੇ ਲੰਘ ਰਹੇ ਨੇ ਤੇ ਸੀਵਰੇਜ ਦਾ ਜਿਹੜਾ ਗੰਦਾ ਪਾਣੀ ਹੈ ਉਹ ਤਕਰੀਬਨ ਤਕਰੀਬਨ ਲੰਮੇ ਅਰਸੇ ਤੋਂ, ਲੰਮੇ ਸਮੇਂ ਤੋਂ ਇੱਥੇ ਪੈ ਰਿਹਾ ਵਾ। ਤੇ ਆਹ ਬਿਲਕੁਲ ਸਮਾਰਟ ਸਕੂਲ ਇੱਧਰ ਬਾਹਰ ਹੈ, ਪ੍ਰਾਇਮਰੀ ਸਮਾਰਟ ਸਕੂਲ ਰੋੜੀਆਂ, ਬਲਾਕ ਡੇਹਲੋਂ 2 ਦਾ ਸਕੂਲ ਹੈ। ਤੇ ਇੱਥੇ ਦੇਖੋ ਤੁਸੀਂ, ਕਾਰਾਗਰੀ ਬਹੁਤ ਸੋਹਣੀ ਕੀਤੀ ਗਈ ਹੈ, ਸੜਕਾਂ ਦਾ ਬਹੁਤ ਸੋਹਣਾ ਹਾਲ ਹੈ। ਦੇਖੋ, ਇਹਦੇ ਉੱਪਰ ਦੀ ਗੱਡੀਆਂ ਲੰਘਦੀਆਂ ਨੇ, ਬੱਸਾਂ ਲੰਘਦੀਆਂ ਨੇ ਤੇ ਇਹ ਗੰਦੇ ਪਾਣੀ ਦੀ ਜਿਹੜੀ ਸਮੈਲ ਹੈ ਉਹਦੇ ਵਿੱਚ ਹੀ ਬੱਚੇ ਨੇ ਜਿਹੜੇ ਅੰਦਰ ਜਿਹੜੇ ਬੈਠੇ ਪੜ੍ਹ ਰਹੇ ਨੇ, ਉਹ ਬਹੁਤ ਸੋਹਣੇ ਵਾਤਾਵਰਨ 'ਚ ਪੜ੍ਹ ਰਹੇ ਨੇ। ਕਿਤੇ ਨਾ ਕਿਤੇ ਇਹ ਬਹੁਤ ਵੱਡਾ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਪੰਜਾਬ ਸਰਕਾਰ ਨੂੰ ਸਵਾਲ ਹੈ। ਤੇ ਇਸ ਬਾਬਤ ਮੈਂ ਕੋਸ਼ਿਸ਼ ਕਰੂੰਗਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਦੇ ਨਾਲ ਗੱਲਬਾਤ ਕਰਨ ਦੀ। ਉਹਨਾਂ ਨੂੰ ਵੀ ਫੋਨ ਲਾਈਨ ਤੇ ਲੈ ਕੇ ਮੈਂ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਵੱਧ ਤੋਂ ਵੱਧ ਸਾਰਿਆਂ ਤੱਕ, ਤਾਂ ਜੋ ਇਹ ਜਿਹੜੀ ਜਾਣਕਾਰੀ ਹੈ, ਜਿਹੜਾ ਇਹ ਇੰਨੀ ਸੋਹਣੀ ਸਿੱਖਿਆ ਕ੍ਰਾਂਤੀ ਇੱਥੇ ਆਈ ਪਈ ਹੈ, ਇਹਦੀ ਜਿਹੜੀ ਹੈਗੀ ਆ ਉਹ ਪੰਜਾਬ ਸਰਕਾਰ ਨੂੰ ਪਹੁੰਚਣੀ ਚਾਹੀਦੀ ਹੈ, ਅਵਾਰਡ ਮਿਲਣਾ ਚਾਹੀਦਾ ਸਕੂਲ ਨੂੰ ਵੀ, ਕਿਉਂਕਿ ਇੰਨੇ ਵਧੀਆ ਵਾਤਾਵਰਨ ਦੇ ਵਿੱਚ ਸਕੂਲ ਹੈ ਜਿਹੜਾ ਬਣਿਆ ਹੋਇਆ। ਤੇ ਮੈਂ ਜ਼ਰੂਰ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਿਹਾ, ਫੋਨ ਤੇ ਲਵਾਂਗਾ ਉਹਨਾਂ ਨੂੰ।
Is currently switched off.
ਲਓ ਜੀ, ਨੰਬਰ ਇਹਨਾਂ ਦਾ ਬੰਦ ਆ ਰਿਹਾ ਜੀ। ਇਹਨਾਂ ਦੇ ਪੀਏ ਦਾ ਨੰਬਰ ਲਾਇਆ ਸੀ ਮੈਂ, ਤੇ ਵਿਧਾਇਕ ਦਾ ਨੰਬਰ ਜ਼ਰੂਰ ਮੈਂ ਲਗਾਵਾਂਗਾ। ਤੁਸੀਂ ਇਸ ਵੀਡੀਓ ਨੂੰ ਚੱਲਦੇ ਚੱਲਦੇ ਨੂੰ ਜ਼ਰੂਰ ਸ਼ੇਅਰ ਕਰਿਓ। ਤੇ ਫੋਨ ਲੱਗ ਗਿਆ ਜੀ।
ਜ਼ਰੂਰ ਮੈਂ ਕੋਸ਼ਿਸ਼ ਕਰਦਾ, ਜੇ ਵਿਧਾਇਕ ਸਾਹਿਬ ਫੋਨ ਚੱਕਣਗੇ ਤਾਂ ਆਪਾਂ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ, ਜਾਣ ਲੈਂਦੇ ਹਾਂ ਕਿ ਬਈ ਆਖਿਰ ਕਦੋਂ ਇਸ ਸੜਕ ਦਾ ਜਿਹੜਾ ਕੰਮ ਹੈ ਹੋਏਗਾ। ਤੇ ਕੈਮਰਾਮੈਨ ਨੂੰ ਮੈਂ ਕਹਾਂ ਕਿ ਇੱਧਰ ਆ ਕੇ ਜ਼ਰੂਰ ਦਿਖਾਉਣ, ਇਹ ਜਿੱਥੋਂ ਇਹ ਜਿਹੜੀ ਜਿਵੇਂ ਕਹ ਲਓ ਵੀ ਜਲ ਧਾਰਾ ਵਹਿ ਰਹੀ ਹੈ, ਇਹ ਹੈ ਜੀ ਉਹ ਸੀਵਰੇਜ ਦਾ ਹੋਲ, ਮੇਨ ਹੋਲ, ਜਿੱਥੋਂ ਇਹ ਪਾਣੀ ਵਗ ਰਿਹਾ ਵਾ। ਤੇ ਲੰਮੇ ਸਮੇਂ ਤੋਂ ਇਹ ਖਬਰਾਂ ਵੀ ਲੱਗਦੀਆਂ ਰਹੀਆਂ ਨੇ। ਇਸ ਬਾਬਤ ਨਗਰ ਪੰਚਾਇਤ ਮਲੌਦ ਨੂੰ ਕਿਹਾ ਵੀ ਗਿਆ, ਇਸ ਬਾਰੇ ਮਾਰਕੀਟ ਕਮੇਟੀ ਜਿਹੜੀ ਮਲੌਦ ਹੈ ਉਹਨਾਂ ਦੇ ਨਾਲ ਵੀ ਇਸ ਬਾਰੇ ਚਰਚਾ ਵਿਸ਼ਾ ਕੀਤੀ ਗਈ, ਪਰ ਉਹਨਾਂ ਦੇ ਵੱਲੋਂ ਵੀ ਕੋਈ ਸਾਰਥਕ ਰਿਸਪੌਂਸ ਦਿੱਤਾ ਨਹੀਂ ਗਿਆ। ਉਹ ਕਹਿ ਜ਼ਰੂਰ ਦਿੰਦੇ ਨੇ, ਮੇਰੇ ਕੋਲ ਖਬਰਾਂ ਹੀ ਪਈਆਂ ਨੇ ਸਾਰੀਆਂ ਉਹ। ਤੇ ਮੈਂ ਵਿਧਾਇਕ ਸਾਹਿਬ ਦਾ ਨੰਬਰ ਲਗਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਉਹ ਫੋਨ ਨਹੀਂ ਚੱਕ ਰਹੇ ਮੇਰਾ। ਤੇ ਇਹ ਜਿਹੜੀਆਂ ਤਸਵੀਰਾਂ ਨੇ ਇਸ ਵੇਲੇ, ਇਹ ਹੁਣ ਇਹਨੂੰ ਆਪਾਂ ਕੀ ਸਮਝੀਏ? ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਹੈ ਜਿਹੜੀ, ਉਹ ਗੱਲ ਜ਼ਰੂਰ ਕਰ ਰਹੇ ਨੇ ਸਿੱਖਿਆ ਕ੍ਰਾਂਤੀ ਦੇ ਨਾਮ ਤੇ, ਪਰ ਕਿਤੇ ਨਾ ਕਿਤੇ ਉਹ ਗੱਲ ਹੈ ਜਿਹੜੀ ਮੈਨੂੰ ਸਮਝ ਨਹੀਂ ਆ ਰਹੀ। ਇਹ ਕਾਰਾਗਰੀ ਜਿਹੜੀ ਕੀਤੀ ਗਈ ਹੈ ਰਾਤ ਇਹਨਾਂ ਵੱਲੋਂ, ਹੁਣ ਇਹ ਕਿਹਦੇ ਵੱਲੋਂ ਕੀਤੀ ਗਈ ਹੈ ਪ੍ਰਸ਼ਾਸਨ ਹੀ ਦੱਸ ਸਕਦਾ, ਪਰ ਕਿਤੇ ਨਾ ਕਿਤੇ ਇਹ ਬਹੁਤ ਸ਼ਰਮਨਾਕ ਹੈ ਅੱਜ ਦੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜ਼ਰੂਰ। ਦੇਖੋ, ਗੱਡੀਆਂ ਵਾਲੇ ਲੰਘ ਰਹੇ ਨੇ, ਬਹੁਤ ਔਖੇ ਹੋ ਕੇ ਲੰਘ ਰਹੇ ਨੇ। ਦੇਖੋ, ਉਹ ਉਧਰਲੇ ਪਾਸੇ ਗੇਟ ਆ ਸਕੂਲ ਦਾ, ਜੇਕਰ ਬੱਚਾ ਕੋਈ ਬਾਹਰ ਨਿਕਲ ਆਉਂਦਾ ਤਾਂ ਕਿਤੇ ਨਾ ਕਿਤੇ ਕਿਸੇ ਵੀ ਪ੍ਰਕਾਰ ਦੀ ਜਿਹੜੀ ਸੱਟ ਫੇਟ ਹੈ ਉਹ ਲੱਗ ਸਕਦੀ ਹੈ। ਤੇ ਇਸ ਬਾਰੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮਨਜੀਤ ਸਿੰਘ ਮਦਨੀਪੁਰ ਦਾ ਵੀ ਬਿਆਨ ਹੈ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਜਾਣਾਂਗੇ ਉਹਨਾਂ ਤੋਂ ਕਿ ਉਹ ਇਸ ਮਾਮਲੇ ਬਾਰੇ ਕੀ ਕਹਿਣਾ ਚਾਹਣਗੇ। ਹਾਂਜੀ ਸਰ ਜੀ, ਕੀ ਕਹਿਣਾ ਚਾਹੋਗੇ?
ਅੱਜ ਮੈਂ ਜੋ ਸਰਕਾਰੀ ਪ੍ਰਾਇਮਰੀ ਸਕੂਲ ਰੋੜੀਆਂ, ਉਹਦੇ ਕੋਲ ਦੀ ਜਦੋਂ ਲੰਘਿਆ ਤਾਂ ਦੇਖਿਆ ਕਿ ਜੋ ਇੱਥੇ ਸੀਵਰੇਜ ਦਾ ਪਾਣੀ ਅਤੇ ਸੜਕ ਜੋ ਛੱਪੜ ਬਣਿਆ ਪਿਆ। ਇਹ ਜੋ ਪੰਜਾਬ ਸਰਕਾਰ ਕਹਾਉਂਦੀ ਹੈ ਕਿ ਅਸੀਂ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਂਦੀ, ਪਰ ਇਸ ਦਾ ਜੋ ਸਰਕਾਰ ਦਾ ਜਨਾਜ਼ਾ ਨਿਕਲਿਆ ਹੋਇਆ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ। ਜਿਵੇਂ ਕਿ ਇਹਨਾਂ ਨੇ ਜੋ 5 ਸਾਲ ਦੇ ਪਹਿਲਾਂ 4-5 ਸਾਲ ਦੇ ਕੰਮ ਕਰੇ ਹੋਏ ਨੇ, ਉਹਨਾਂ ਦੇ ਪਖਾਨਿਆਂ ਦੇ ਨੀਂਹ ਪੱਥਰ, ਉਹਨਾਂ ਨੂੰ ਰੰਗ ਰੋਗਨ ਕਰਕੇ ਕਮਰਿਆਂ ਨੂੰ ਕੋਈ ਲੈਬ ਦਾ ਨੀਂਹ ਪੱਥਰ ਰੱਖਦੇ ਨੇ, ਪਰ ਇਹਨਾਂ ਦੀ ਗੌਰਮੈਂਟ ਵੇਲੇ ਕੁਛ ਨਹੀਂ ਹੋਇਆ। ਜੋ ਸਿੱਖਿਆ ਕ੍ਰਾਂਤੀ ਜਿਵੇਂ ਕਿ ਇਹਨਾਂ ਨੇ ਕਿਹਾ ਸੀ ਕਿ ਭਾਈ ਸਾਡੀ ਸਰਕਾਰ ਲਿਆਓ, ਅਸੀਂ ਬਦਲਾਅ ਲਿਆ ਕੇ ਅਸੀਂ ਪੰਜਾਬ ਦੇ ਵਿਕਾਸ, ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਪਰ ਰੰਗਲੇ ਦੀ ਬਜਾਏ ਇਹਨਾਂ ਨੇ ਪੰਜਾਬ ਨੂੰ ਕੰਗਾਲ ਕਰਤਾ। ਸੋ ਜਿਵੇਂ ਕਿ ਆਪਾਂ ਦੇਖਦੇ ਆ, ਸੜਕਾਂ ਜਿਹੜੀਆਂ ਲਿੰਕ ਰੋਡਾਂ ਨੇ, ਉਹਨਾਂ ਦਾ ਬਹੁਤ ਮੰਦਾ ਹਾਲ ਆ। ਆਹ ਆਪਾਂ ਇੱਥੇ ਦੇਖਦੇ ਹਾਂ, ਜਿਹੜੀ ਪ੍ਰਾਇਮਰੀ ਸਕੂਲ ਰੋੜੀਆਂ ਦਾ ਜੋ ਇੱਥੇ ਜਲੂਸ ਨਿਕਲਿਆ ਹੋਇਆ ਹੈ। ਸੋ ਮੈਂ ਸਾਰੇ ਸੰਗਤ ਨੂੰ ਬੇਨਤੀ ਕਰਦਾ ਕਿ ਜੋ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਵਿਕਾਸ ਹੋਇਆ, ਉਹ ਅੱਜ ਤੱਕ ਨਾ ਕਦੇ ਹੋਇਆ, ਨਾ ਹੋਣਾ। ਤੇ ਮੈਂ ਬੇਨਤੀ ਕਰਦਾ ਕਿ ਆਪਾਂ ਸਾਰੇ ਹੰਭਲਾ ਮਾਰ ਕੇ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਈਏ, ਤਾਂ ਕਿ ਆਪਣਾ ਪੰਜਾਬ ਬਹੁਤ ਹੀ ਸੁਖਾਵਾ ਅਤੇ ਸੋਹਣਾ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਹਾਲ ਨੇ? ਠੀਕ ਹੋ ਜੀ?
ਵਧੀਆ ਵਧੀਆ।
ਅੱਛਾ, ਵਿਧਾਇਕ ਸਾਹਿਬ ਹੈਗੇ ਨੇ ਜੀ? ਮੈਂ ਗੱਲ ਕਰਨੀ ਚਾਹੁੰਦਾ ਸੀ, ਮੈਂ ਲਾਈਵ ਚੱਲ ਰਿਹਾ ਸੀ ਜੀ।
ਵਿਧਾਇਕ ਸਾਹਿਬ ਚੰਡੀਗੜ੍ਹ ਸੀ, ਉਹਨਾਂ ਦੇ ਬੇਟੇ ਦਾ ਪੇਪਰ ਸੀਗਾ ਅੱਜ ਨਾ।
ਅੱਛਾ ਜੀ, ਠੀਕ ਹੈ। ਤੇ ਮੈਂ ਬੇਨਤੀ ਤੁਹਾਨੂੰ ਇਹ ਕਰਨੀ ਸੀ, ਤੁਸੀਂ ਮੇਰਾ ਮੈਸੇਜ ਲਾ ਦਿਓ, ਸਰਕਾਰੀ ਪ੍ਰਾਇਮਰੀ ਸਕੂਲ ਹੈ ਜਿਹੜਾ ਰੋੜੀਆਂ, ਉਹਦੇ ਬਾਹਰ ਨਾ ਸੀਵਰੇਜ ਦਾ ਪਾਣੀ ਹੈ ਜਿਹੜਾ ਉਹ ਗੰਦਾ ਖੜਾ ਵਾ, ਗੰਦਾ ਪਾਣੀ ਪੈ ਰਿਹਾ ਵਾ। ਤੇ ਉੱਥੇ ਹੀ ਕੋਈ ਬੰਦਾ ਕੱਲ ਜਾਂ ਪਰਸੋਂ, ਮੈਨੂੰ ਪਤਾ ਨਹੀਂ, ਕੋਈ ਉੱਥੇ ਰੋੜਿਆਂ ਦੀ ਟਰਾਲੀ ਲਾ ਗਿਆ, ਇੱਕ ਟਰਾਲੀ ਦੇ ਕਰੀਬ ਲਾ ਗਿਆ ਇੱਥੇ ਉਹ। ਤੇ ਬਿਲਕੁਲ ਜਿਹੜਾ ਇੱਥੇ ਰਾਹ ਬਲੌਕ ਹੋਇਆ ਪਿਆ ਵਾ, ਗੰਦਾ ਕੰਮ ਹੋਇਆ ਪਿਆ, ਪੂਰਾ ਸਮੈਲ ਮਾਰ ਰਹੀ ਹੈ ਗੰਦੇ ਪਾਣੀ ਦੀ। ਤੇ ਇਸ ਬਾਰੇ ਜ਼ਰੂਰ ਮਤਲਬ ਤੁਸੀਂ ਵਿਧਾਇਕ ਸਾਹਿਬ ਨੂੰ ਜ਼ਰੂਰ
ਸਰਕਾਰੀ ਸਕੂਲ ਰੋੜੀਆਂ ਨਾ?
ਹਾਂਜੀ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ, ਠੀਕ ਹੈ ਜੀ।
ਮੈਂ ਕਰਾਨਾ ਜੀ।
ਹਾਂਜੀ ਹਾਂ, ਮੈਂ ਵਿਧਾਇਕ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਚੱਕਿਆ ਨਹੀਂ ਫੋਨ। ਚਲੋ, ਕਿਉਂਕਿ ਮੈਂ ਖਬਰ ਚਲਾਉਣੀ ਸੀਗੀ ਜੀ।
ਕੋਈ ਗੱਲ ਨਹੀਂ, ਮੈਂ ਕਰਵਾ ਲੈਣਾ।
ਜੀ ਜੀ, ਓਕੇ ਓਕੇ। ਤੇ ਇਹ ਸਨ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਦੇ ਪੀਏ ਨੇ ਇਹ, ਮਨਜੀਤ ਸਿੰਘ ਨਾਮ ਹੈ ਇਹਨਾਂ ਦਾ। ਤੇ ਇਹਨਾਂ ਦੇ ਨਾਲ ਗੱਲਬਾਤ ਹੋਈ ਹੈ, ਕਹਿੰਦੇ ਵੀ ਅਸੀਂ ਵਿਧਾਇਕ ਸਾਹਿਬ ਨੂੰ ਕਹਿ ਕੇ ਜ਼ਰੂਰ ਇਸ ਬਾਰੇ ਗੱਲਬਾਤ ਕਰਦੇ ਹਾਂ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਦੇ ਵੱਲੋਂ ਇਸ ਬਾਰੇ ਕੀ ਕਦਮ ਉਠਾਏ ਜਾਂਦੇ ਨੇ, ਕੀ ਠੋਸ ਕਦਮ ਉਠਾਏ ਜਾਣਗੇ, ਕਿਉਂਕਿ ਲੰਮੇ ਸਮੇਂ ਤੋਂ ਇਹ ਜਿਹੜਾ ਸੀਵਰੇਜ ਦਾ ਜਿਹੜਾ ਪਾਣੀ ਇੱਥੋਂ ਇਹ ਪੈ ਰਿਹਾ, ਤੇ ਹਜੇ ਤਾਂ ਅੱਗੇ ਬਰਸਾਤਾਂ ਆਉਣੀਆਂ ਨੇ, ਫਿਰ ਇੱਥੇ ਪੜ੍ਹਦੇ ਵੀ ਕਿਹਨਾਂ ਦੇ ਬੱਚੇ ਨੇ? ਜਿਹੜੇ ਆਮ ਲੋਕ ਨੇ, ਆਮ ਘਰਾਂ ਦੀ ਸਰਕਾਰ ਚੁਣੀ ਗਈ ਸੀ, ਆਮ ਲੋਕਾਂ ਦੇ ਬੱਚੇ ਨੇ ਜਿਹੜੇ ਇੱਥੇ ਉਹ ਵਿੱਦਿਆ ਹਾਸਲ ਕਰਨ ਦੇ ਲਈ ਆਉਂਦੇ ਨੇ, ਪਰ ਕਿਤੇ ਨਾ ਕਿਤੇ ਇਹ ਗੰਦੇ ਮਾਹੌਲ ਦੇ ਵਿੱਚ ਰਹਿ ਕੇ ਉਹਨਾਂ ਨੂੰ ਪੜ੍ਹਾਈ ਕਰਨੀ ਪੈਂਦੀ ਹੈ। ਜੇਕਰ ਕਿਸੇ ਚੰਗੇ ਲੀਡਰ ਦਾ ਕਹਿ ਲਈਏ ਜਾਂ ਚੰਗੇ ਕਿਸੇ ਅਫਸਰ ਦਾ ਇਸ ਸਕੂਲ ਦੇ ਵਿੱਚ ਬੱਚਾ ਪੜ੍ਹਦਾ ਹੁੰਦਾ ਤਾਂ ਮੇਰੇ ਖਿਆਲ ਦੇ ਵਿੱਚ ਹੁਣ ਨੂੰ ਇਹ ਕੱਦਾ ਸਾਫ਼ ਹੋ ਜਾਣਾ ਸੀਗਾ। ਤੇ ਜੇਕਰ ਪਿੰਡ ਰੋੜੀਆਂ ਤੋਂ Maloud ਦੇ ਸੜਕਾਂ ਦੀ ਗੱਲ ਕਰੀਏ, ਉਹ ਤਾਂ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਉਹ ਕੀ ਹਾਲਾਤ ਨੇ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਦੇ ਵੱਲੋਂ ਇਸ ਬਾਰੇ ਜਲਦ ਤੋਂ ਜਲਦ ਕੀ ਕਾਰਵਾਈ ਜਿਹੜੀ ਹੈਗੀ ਆ ਉਹ ਪਾਈ ਜਾਂਦੀ ਆ। ਤੇ ਕੈਮਰਾ ਪਰਸਨ ਹੁਸਨਪ੍ਰੀਤ ਦੇ ਨਾਲ ਮੈਂ ਬੇਅੰਤ ਸਿੰਘ ਰੋੜੀਆਂ, Maloud Live ਲਈ। ਧੰਨਵਾਦ।